Audio Jungle. Audio Jungle.
ਅ, ਵੀਰ ਜੀ, ਕੀ ਨਾਂ ਹੈ ਤੇ
ਮੇਰਾ ਨਾਂ ਜਗੀਰ ਸਿੰਘ ਜੀ, ਐਸਆਈ।
ਅ, ਕੀ ਘਟਨਾ ਕੀ ਹੋਈ, ਕਿਸ ਤਰ੍ਹਾਂ ਹੋਈ ਹੈ?
ਇਹ ਘਟਨਾ ਜੀ, ਅਸੀਂ ਜਲੰਧਰ ਡਿਊਟੀ ਚੱਲੇ ਸੀ, ਵੀਆਈਪੀ ਡਿਊਟੀ।
ਹੂੰ।
ਉੱਥੇ ਸਰਦਾਰ ਭਗਵੰਤ ਸਿੰਘ ਮਾਨ ਨੇ ਆਉਣਾ ਸੀਗਾ ਤੇ ਸਰਕਾਰੀ ਗੱਡੀਆਂ ਨੂੰ ਹਰੀ ਝੰਡੀ ਦੇਣੀ ਸੀ ਉਹਨਾਂ ਨੇ, ਐਕਸੀਡੈਂਟ ਕੇਸ ਵਾਸਤੇ ਜਿਹੜੀਆਂ ਗੱਡੀਆਂ ਜੀ, ਉਹਨਾਂ ਵਾਸਤੇ ਡ- ਡਿਊਟੀ ਚੱਲੇ ਸੀ।
ਹੂੰ।
ਸਾਢੇ ਛੇ ਦਾ ਟਾਈਮ ਸੀਗਾ ਤੇ ਅੱਗੇ ਟਰੱਕ ਸੀਗਾ ਕਾਰ ਸੇਵਾ ਵਾਲਾ ਸੰਭਾਲ ਵਾਲੀ, ਉਹਦੇ ਵਿੱਚ ਵਿਚਾਲੇ ਠੱਲਿਆ ਸੀ ਉਹਨਾਂ ਤੇ ਵਿੱਚ ਗੱਡੀ ਵੱਜ ਗਈ ਸਾ-
ਹੂੰ। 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 ਓਕੇ।
ਗੱਡੀ ਬਿਲਕੁਲ ਸਲੋ ਸੀਗੀ ਜੀ।
ਓਕੇ।
ਹਾਂਜੀ, ਤੇਲ ਪਵਾ ਕੇ ਨਿਕਲੇ ਸੀ।
ਧੁੰਦ ਧੁੰਦ ਕਿੰਨੀ ਕੁ ਸੀ ਸਰ?
ਧੁੰਦ ਬਹੁਤ ਜ਼ਿਆਦਾ ਸੀ।
ਹੂੰ।
ਹਾਂਜੀ।
ਕਿੰਨੇ ਕੁ ਮੁਲਾਜ਼ਮ ਸੀ ਗੱਡੀ ਦੇ ਵਿੱਚ?
ਗੱਡੀ ਮੁਲਾਜ਼ਮ ਬਾਈ ਤੇ ਹੀ ਹੈਗੇ ਸੀ ਜੀ।
ਸਾਰੇ ਏਐਸਆਈ ਮੁਲਾਜ਼ਮ ਹੀ ਸੀ?
ਇਹ ਸਹੀ ਸੀਗੇ ਜੀ। ਉੱਥੇ ਆਪਣਾ ਗੱਡੀਆਂ ਜਿਹੜੀ ਮਿਲਦੀਆਂ, ਹਰੀ ਝੰਡੀ ਦਿੱਤੀ ਮੁਲਾਜ਼ਮਾਂ ਨੂੰ ਮਿਲਦੀਆਂ ਸੀ ਗੱਡੀਆਂ।
ਅੱਛਾ।
ਇੰਚਾਰਜ ਹੀ ਸੱਦੇ ਸਾਰੇ।
ਓਕੇ।
ਹਾਂਜੀ ਸਰ।